ਅਸੀਂ ਤਾਂ ਇਹ ਪੰਜ ਤਰਪਾਲਾਂ ਬਾਈ ਜੀ ਆਪੀ ਜਿਹਨੂੰ ਮਰਜ਼ੀ ਦੇਣ, ਜਿਹਨੂੰ ਮਰਜ਼ੀ ਨਾ ਦੇਣ, ਕਿਉਂਕਿ ਇਹਨਾਂ ਨੂੰ ਆਈਡੀਆ ਹੈ। ਇਹ ਉਹ ਜੱਟ ਹੈ ਜਿਹੜਾ ਕਿ ਆਪ ਅੱਜ ਨਾ ਵੇਖੋ ਅਥਰੂ ਨਿਕਲ ਆਏ, ਕਹਿੰਦੇ ਧਾਹਾਂ ਨਿਕਲਦੀਆਂ। ਸਾਡਾ ਵੀ ਨਹੀਂ ਜੀ ਕਰਦਾ ਦੇਣ ਨੂੰ, ਅਸੀਂ ਕੌਣ ਆ ਦੇਣ ਵਾਲੇ? ਸਤਿਗੁਰ ਦੀ ਸਾਰਾ ਕੁਛ ਹੈ। ਇਹ ਵੀਰਾ ਜੀ ਦੀ ਅੱਜ ਵੱਡੀ ਸੇਵਾ ਹੈ। 25 ਤੋਂ 30 ਬੰਦਿਆਂ ਦਾ ਪ੍ਰਸ਼ਾਦਾ ਪਕਾਇਆ ਘਰ, ਔਰ ਵੇਖ ਲਓ ਤੁਸੀਂ, ਪਰ ਪ੍ਰਮਾਤਮਾ ਇਦਾਂ ਦਾ ਸਮਾਂ ਕਦੀ ਨਾ ਲਿਆਏ ਪੰਜਾਬ ਤੇ।
ਕਦੀ ਨਾ ਲਿਆਵੇ, ਕਦੀ ਨਾ ਲਿਆਵੇ।
ਪਰ ਅਸੀਂ ਵੀਰ ਦੇ ਨਾਲ ਤਨੋਂ ਮਨੋਂ ਮੋਢਾ ਡਾ ਖੜੇ ਆ, ਫੋਨ ਲੈ ਚੱਲੇ ਆ, ਜਦੋਂ ਮੇਰਾ ਵੀਰ ਫੋਨ ਕਰੇਗਾ ਅਸੀਂ ਫੇਰ ਆਵਾਂਗੇ। ਇੱਕ ਜਕਾਰਾ ਛੱਡੋ ਜੀ ਤੁਸੀਂ, ਚੜ੍ਹਦੀ ਕਲਾ।
ਬੋਲੇ ਸੋਹਣਿਆ।
ਆ ਬਾਈ ਜੀ ਰਖਾਓ ਜਿੱਥੇ ਰਖਾਣੀਆਂ ਤੁਸੀਂ, ਜਿਆਦੀਆਂ ਨੇ, ਪੰਜ ਨਹੀਂ ਜ਼ਿਆਦਾ ਨੇ।
ਇੱਕ ਮਿੰਟ, ਆ ਰੱਖੋ। ਆ ਇੱਕ ਤਰਪਾਲ ਜਿਹੜੀ ਗੁਰਦੁਆਰੇ ਲੰਗਰ ਲੱਗਾ, ਜਿਹੜੀ ਕਹਿੰਦੇ ਲੋਹ ਦੇ ਉੱਤੇ ਛਾਂ ਨਹੀਂ ਹੈਗੀ।
ਉਹਨੂੰ ਦੇ ਦਿਓ।
ਹਾਂ, ਇਹ ਠੀਕ ਆ। ਫੜ ਲਾ ਅਰਸ਼ ਓਏ। ਹਾਂ, ਕਿਉਂਕਿ ਮੈਂ ਤਾਂ ਸਾਰੇ ਸਾਹਮਣੇ ਦੇ ਰਿਹਾ, ਕੱਲ ਨੂੰ ਕੋਈ ਇਹ ਨਾ ਆਖੇ ਕਿ
ਨਹੀਂ, ਚੀਜ਼ ਲੈਣੀ ਚੰਗੀ ਮਾੜੀ ਨਾ ਵੀ ਲੈਣੇ, ਬਸ ਲਿਫਾਫੇ 'ਚ ਦੇ ਜਾਂਦੇ ਆ। ਸਰਪੰਚ ਸਾਹਿਬ ਰਖਾਓ ਤੁਸੀਂ, ਮੁੰਡੇ ਆਪਣਾ ਕੋ ਭੇਜੋ।
ਬਾਕੀ ਜਿਹਨੂੰ ਲੋੜ ਆ ਉਹ ਲੋੜ ਮੁਤਾਬਕ ਦਊਂਗਾ, ਸੋਚਣਾ ਲੋੜ ਮੁਤਾਬਕ ਜਿਹੜਾ ਹੈ।
ਉਹ ਬਾਅਦ ਚ ਸੋਚਾਂਗੇ ਆਪਾਂ। ਨਾ ਨਾ, ਲੋੜ ਮੁਤਾਬਕ ਦੇ ਦਾਂਗੇ।
ਉਹ ਯਾਰ ਬਾਹਰ ਲੋੜ।